ਦੀ ਜੋ ਲੀਡਰਸ਼ਿਪ ਹੈ, ਉਸ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ। ਤਮਾਮ ਜੋ ਲੀਡਰਸ਼ਿਪ ਹੈ, ਉਹ ਪਹੁੰਚੀ ਹੋਈ ਹੈ। ਯੂਥ ਅਕਾਲੀ ਦਲ ਦੇ ਜੋ ਪ੍ਰੈਜ਼ੀਡੈਂਟ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਜੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਤਾਂ ਫਿਰ ਸਾਡਾ ਵੀ ਅਸਤੀਫਾ ਪ੍ਰਵਾਨ ਕਰ ਲਿਆ ਜਾਵੇ, ਸਾਡਾ ਵੀ ਫਿਰ ਅਸਤੀਫਾ ਨਾਲ ਦੀ ਨਾਲ ਹੀ ਸਮਝਿਆ ਜਾਵੇ। ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ। ਤਾਂ ਸਰਬਜੀਤ ਸਿੰਘ ਝਿੰਜਰ ਬਰੀਫ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇੱਧਰ ਹੋਰ ਵੀ ਲੀਡਰ ਨੇ, ਤਜਿੰਦਰ ਨਿੱਜਰ ਹੁਣੀ ਨੇ ਤੇ ਹੋਰ ਤਮਾਮ ਪੂਰੀ ਲੀਡਰਸ਼ਿਪ ਜਿਹੜੀ ਹੈ ਉਹ ਖੜੀ ਹੈ। ਸਰਬਜੀਤ ਝਿੰਜਰ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਉਹਨਾਂ ਨੇ ਰਾਜ ਭਾਗ ਛੱਡਿਆ ਸੀ ਜਾਂ ਜਥੇਦਾਰ ਸਾਹਿਬ ਨੇ ਛਡਾਇਆ ਸੀ? ਗਏ ਸੀ ਨਾ, ਤਨਖਾਹ ਲੱਗੀ ਸੀ। 104 ਸਾਲ ਦੀ ਪਾਰਟੀ ਹੋ ਗਈ। ਸ਼੍ਰੋਮਣੀ ਅਕਾਲੀ ਦਲ ਦੇ ਕਿੰਨੇ ਪ੍ਰਧਾਨ, ਕਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਮੁੱਖ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਕਿੰਨਿਆਂ ਨੂੰ ਤਨਖਾਹ ਲੱਗੀ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਅਸਤੀਫਾ ਦਿੱਤਾ ਕਿਸੇ ਨੇ? ਇਹ ਨਾਗਪੁਰ ਅਕਾਲੀ ਦਲ ਵਾਲੇ ਜਾਣਬੁੱਝ ਕੇ ਮਤਲਬ ਆਪਣੀ ਚਾਲ, ਕਿਉਂਕਿ ਮਗਰ ਕੁਝ ਹੋਰ ਹੈ। ਪ੍ਰਧਾਨ ਸਾਹਿਬ ਨੇ ਭਾਵੁਕ ਹੋ ਕੇ ਅਸਤੀਫਾ ਦਿੱਤਾ। ਸੋ ਸਮੁੱਚਾ ਯੂਥ ਵਿੰਗ ਬੇਨਤੀ ਕਰਕੇ ਆਇਆ ਅੰਦਰ ਵਰਕਿੰਗ ਕਮੇਟੀ ਨੂੰ ਕਿ ਅਸਤੀਫਾ ਨਾ ਮਨਜ਼ੂਰ ਕਰੋ, ਨਹੀਂ ਅਸੀਂ ਪਹਿਲੀ ਵਾਰ ਹੋਊਗਾ ਪਾਰਟੀ ਦਫ਼ਤਰ ਦੇ ਵਿੱਚ ਪਾਰਟੀ ਦੇ ਲੀਡਰਾਂ ਦੇ ਖਿਲਾਫ ਪਾਰਟੀ ਦਾ ਯੂਥ ਵਿੰਗ ਇੱਥੇ ਬਾਹਰ ਧਰਨੇ ਤੇ ਬੈਠੂਗਾ। ਅਸੀਂ ਗੇਟ ਨੂੰ ਜਿੰਦਾ ਲਾ ਕੇ ਬਾਹਰ ਬਹਿ ਜਾਣਾ। ਇਹ ਕੋਈ ਅਸੀਂ ਮਜ਼ਾਕ ਨਹੀਂ ਕਰ ਰਹੇ। ਦਿੱਲੀ ਅੱਗੇ ਹਿੱਕ ਡਾਹ ਕੇ ਖੜਾ, ਪੰਜਾਬ ਲਈ ਖੜਾ। ਵਿਕਾਸ ਲਾ ਲਓ, ਯਾਦਗਾਰਾਂ ਲਾ ਲਓ, ਡਿਵੈਲਪਮੈਂਟ ਮਾਡਲ ਲਾ ਲਓ, ਜਿਹੜਾ ਮਰਜ਼ੀ ਮਾਡਲ ਕੱਢ ਲਿਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਈ ਨੇੜੇ ਤੇੜੇ ਵੀ ਨਹੀਂ। ਤਾਂ ਸੁਖਬੀਰ ਸਿੰਘ ਬਾਦਲ ਚੁਭਦਾ ਵਿਰੋਧੀਆਂ ਨੂੰ, ਦਿੱਲੀ ਅੱਗੇ ਖੜਦਾ, ਲੜਦਾ, ਮਰਦਾ ਤੇ ਕੋਈ ਡਰਦਾ ਨਹੀਂ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਿੱਲੀ ਏਜੰਡੇ ਵਾਲਿਆਂ ਨੂੰ ਚੁਭਦਾ। ਉਸ ਇਨਸਾਨ ਦੇ ਨਾਲ ਖੜਨਾ ਜ਼ਰੂਰੀ ਆ ਜੇ ਅਕਾਲੀ ਦਲ ਬਚਾਉਣਾ। ਸੋ ਇਸ ਲਈ ਸਮੁੱਚਾ ਯੂਥ ਵਿੰਗ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਜਿਹੜੇ, ਬਹੁਤ ਧੰਨਵਾਦ, ਅੱਜ ਅਸਤੀਫੇ ਜੇਲ੍ਹ ਚ ਪਾ ਕੇ ਆਏ ਨੇ ਕਿ ਜੇ ਪ੍ਰਧਾਨ ਸਾਹਿਬ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਸਾਡੇ ਵੀ ਅਸਤੀਫੇ ਨਾਲ ਹੀ ਮਨਜ਼ੂਰ ਸਮਝੋ। ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਭਾਵੁਕ ਨਾ ਹੋ, ਤੁਹਾਡੀਆਂ ਜਜ਼ਬਾਤਾਂ ਨੂੰ ਸਮਝਦੇ ਆ, ਤੁਹਾਡੀ ਭਾਵਨਾ ਨੂੰ ਸਮਝਦੇ ਆ, ਪਰ ਤੁਸੀਂ ਪਾਰਟੀ ਦੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝੋ ਤੇ ਅਸਤੀਫਾ ਵਾਪਸ ਲਓ ਤੇ ਇਹ ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ।
ਬਾਗੀ ਅਕਾਲੀ ਕਹਿੰਦੇ ਕਿ ਇਹ ਕੰਮ ਬਹੁਤ ਪਹਿਲਾਂ ਕਰ ਲੈਣਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ।
ਮੈਂ ਕਿਹਾ ਬਾਗੀ ਜਿਹੜੇ ਅਕਾਲੀ ਨੇ, ਉਹ ਲੰਬੇ ਪਏ ਨੇ ਦਿੱਲੀ ਅੱਗੇ, ਨਾਗਪੁਰ ਅੱਗੇ। ਇਹੋ ਫਰਕ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਸਮਝੌਤਾ ਰਿਹਾ ਬੀਜੇਪੀ ਨਾਲ ਸਾਡਾ ਵੀ, ਪਰ ਲੰਬਿਆ ਨਹੀਂ ਪਿਆ ਜੱਟ ਕਦੇ। ਅੱਜ ਟਵਿੱਟਰ ਤੇ, ਇੰਡੀਆ ਦੇ ਟਵਿੱਟਰ ਤੇ ਇੱਕ ਨੰਬਰ ਤੇ ਟ੍ਰੈਂਡਿੰਗ ਕਰ ਰਿਹਾ, "ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ"। ਐਵੇਂ ਨਹੀਂ ਜੱਟ ਅੱਜ ਉੱਥੇ "ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ" ਟ੍ਰੈਂਡਿੰਗ ਕਰ ਰਿਹਾ ਟਵਿੱਟਰ ਤੇ। ਇਹ ਤੁਸੀਂ ਮੀਡੀਆ ਵਾਲੇ ਸਮਝਦੇ ਹੋ।
ਜੀ ਸਾਹਿਬ, ਵਿਰੋਧੀ ਕਹਿੰਦੇ ਪ੍ਰੈਸ਼ਰ ਪੋਲਿਟਿਕਸ ਹੈ ਕਿ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ।
ਯਾਰ ਯਾਰ, ਵਿਰੋਧੀ ਤਾਂ ਬਹੁਤ ਕੁਝ ਕਹਿੰਦੇ ਨੇ, ਅਸੀਂ ਧਾਰ ਨਹੀਂ ਮਾਰਦੇ ਇਹੋ ਜਿਹੇ ਵਿਰੋਧੀਆਂ ਦੀ। ਮੇਰੇ ਤੇ ਕੀ ਕਹਾਉਂਦੇ ਨੇ ਉਹ? ਇਹ ਸਾਰੇ ਵਿਕਾਊ ਮਾਲ ਹੈ, ਦਲਾਲ ਬਣੇ ਨੇ ਦਿੱਲੀ ਦੇ। ਇਹ ਤਾਂ ਚਾਹੁੰਦੇ ਨੇ ਕਿ ਪ੍ਰਧਾਨ ਸਾਹਿਬ ਪਾਸੇ ਹੋਵੇ ਤੇ ਅਸੀਂ ਮਨਮਾਨੀਆਂ ਕਰੀਏ, ਦਿੱਲੀ ਦੇ ਨਾਲ ਪਾ ਕੇ ਸਾਂਢਾਂ ਗਾਂਢਾਂ ਲੈ ਕੇ, ਵਜ਼ੀਰੀਆਂ ਲੈ ਕੇ, ਸਿਕਿਉਰਟੀਆਂ, ਅਸੀਂ ਚੰਮਦੀਆਂ ਚਲਾਈਏ। ਇੱਥੇ ਕਦੇ ਨਹੀਂ ਹੋਣ ਦਿਆਂਗੇ, ਕਦੇ ਵੀ। ਮੈਂ ਕਿਹਾ ਸਾਰਾ ਪਿੰਡ ਮਰ ਜੇ ਮਿੱਤਰਾ, ਉਹਨਾਂ ਨੂੰ ਨਹੀਂ ਕੁਝ ਬਣਨ ਦਿੰਦੇ।
ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਪਾਰਟੀ ਦਾ ਹਰੇਕ ਵਰਕਰ ਖੜਾ, ਕਿਉਂਕਿ ਸੰਬੰਧ ਹੈ। ਉਹਨੇ ਜੋ ਕਿਹਾ ਕਰਕੇ ਦਿਖਾਇਆ ਨਾ। 5 ਸਾਲ ਕੈਪਟਨ ਲੰਘ ਗਿਆ, ਚੰਨੀ ਲੰਘ ਗਿਆ, ਆ ਭਗਵੰਤ ਮਾਨ ਲੰਘ ਗਿਆ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ, ਨਾ ਉਹਦਾ ਦਰਜੀ ਆਪਣਾ, ਨਾ ਉਹਦਾ ਡਰਾਈਵਰ ਆਪਣਾ, ਨਾ ਰਸੋਈਆ ਆਪਣਾ, ਨਾ ਪੀਏ ਆਪਣਾ, ਨਾ ਉਹਦਾ ਪ੍ਰਿੰਸੀਪਲ ਸੈਕਟਰੀ ਆਪਣਾ, ਨਾ ਵਿੱਤ ਸਲਾਹਕਾਰ ਆਪਣਾ, ਉਹਦੇ ਪੱਲੇ ਕੱਖ ਨਹੀਂ। ਜਿਵੇਂ ਕੈਪਟਨ ਬੀਜੇਪੀ ਨੱਠਿਆ ਸੀ, ਉਵੇਂ ਮੁੱਖ ਮੰਤਰੀ ਇਹ ਜਾਊ, ਭਗਵੰਤ ਮਾਨ ਜਾਊ। ਸੋ ਇਹ ਵਿਰੋਧੀਆਂ ਦੇ ਅਸੀਂ ਪਰਵਾਹ ਨਹੀਂ ਕਰਦੇ ਹੈਗੇ। ਸਰਦਾਰ ਸੁਖਬੀਰ ਸਿੰਘ ਬਾਦਲ ਦਿੱਲੀ ਅੱਗੇ ਖੜਾ ਤੇ ਜਿਹੜਾ ਬੰਦਾ ਦਿੱਲੀ ਅੱਗੇ ਹਿੱਕ ਤਾਣ ਕੇ ਖੜਾ, ਸਾਡਾ ਫਰਜ਼ ਬਣਦਾ ਹਰੇਕ ਪੰਜਾਬੀ ਦਾ, ਪਾਰਟੀ ਦੇ ਵਰਕਰਾਂ ਦਾ ਨਹੀਂ, ਪੰਜਾਬੀਆਂ ਦਾ ਫਰਜ਼ ਬਣਦਾ ਕਿ ਉਹਦੇ ਨਾਲ ਖੜੋ।
ਤੁਸੀਂ ਕਹਿ ਰਹੇ ਹੋ ਕਿ ਜਜ਼ਬਾਤੀ ਹੋ ਕੇ ਅਸਤੀਫਾ ਦੇ ਦਿੱਤਾ ਪ੍ਰਧਾਨ ਸਾਹਿਬ ਨੇ। ਪ੍ਰਧਾਨ ਸਾਹਿਬ ਕੋਈ ਬੱਚੇ ਥੋੜੀ ਨੇ ਕਿ ਜਜ਼ਬਾਤੀ ਹੋ ਕੇ ਅਸਤੀਫਾ ਦੇ ਦੇਣਗੇ?
ਯਾਰ, ਜੇ ਇੱਕ ਬੰਦੇ ਨੂੰ ਤੁਸੀਂ 10 ਸਾਲ ਤੋਂ ਹੁਣ ਮਾਨਸਿਕ ਤੌਰ ਤੇ ਪਰੇਸ਼ਾਨ ਕਰਿਓ ਜਾਓਗੇ, ਕਿਤੇ ਤਾਂ ਆਖਰਕਾਰ ਨੂੰ ਉਹ ਧੀਆਂ ਦਾ ਬਾਪ ਵੀ ਆ, ਵਿਆਹ ਵੀ ਆ ਵੱਡੀ ਧੀ ਦਾ, ਕਿਤੇ ਨਾ ਕਿਤੇ ਬੰਦਾ ਮਤਲਬ ਹੁੰਦਾ ਹੀ ਆ ਮੈਂਟਲੀ ਤੌਰ ਤੇ ਟੌਰਚਰ। ਤੇ ਉਹ ਤਾਂ ਕਹਿੰਦੇ ਨੇ ਕਿ ਛੱਡੋ ਯਾਰ, ਤੁਸੀਂ ਇਸ ਪਾਰਟੀ ਦੀ ਗੱਲ ਕਰਦੇ ਹੋ, ਮੈਂ ਤਾਂ ਸਿਆਸਤ ਹੀ ਛੱਡੀ। ਇੱਥੇ ਤੱਕ ਮਤਲਬ ਜਿਹੜਾ ਅਸੀਂ ਉਹਨਾਂ ਦਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਕੋਲ ਜਿਹੜਾ ਸੁਨੇਹਾ ਆਇਆ ਕਿ ਪ੍ਰਧਾਨ ਸਾਹਿਬ ਇੰਨੇ ਦੁਖੀ ਨੇ, ਉਹ ਕਹਿੰਦੇ ਮੈਂ ਤਾਂ ਸਿਆਸਤ ਹੀ ਛੱਡੀ ਇਹ ਜੀ ਗੰਦੀ ਯਾਰ। ਮਤਲਬ ਜੇ ਇੱਕ ਇਨਸਾਨ ਨੂੰ ਤੁਸੀਂ ਮਾਰੀ ਜਾਓਗੇ, ਮਾਰੀ ਜਾਓਗੇ। ਹੋਰ ਦੇਖੋ, ਜਿਨ੍ਹਾਂ ਨੇ ਪੀੜ੍ਹੀ ਮਾਰਤੀ, ਸਾਡੀਆਂ ਦਾੜੀਆਂ ਨੂੰ ਵੱਖਵਾਦੀ, ਅੱਤਵਾਦੀ, ਪਤਾ ਨਹੀਂ ਕੀ ਕੁਝ ਬਣਾਤਿਆ, ਉਹਨਾਂ ਤੋਂ ਨਾ ਕੋਈ ਅਸਤੀਫਾ ਮੰਗੇ, ਨਾ ਮਾਫੀ ਮੰਗੇ, ਨਾ ਉਹ ਮੰਗਣ।
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਜੇ ਤੇ ਅੱਜ ਨੌਜਵਾਨਾਂ ਨੂੰ ਅੱਜ ਫੇਰ ਵੱਖਵਾਦੀ, ਅੱਤਵਾਦੀ ਆਖਦੇ ਨੇ, ਕਦੇ ਮਨਜ਼ੂਰ ਨਹੀਂ ਕਰਾਂਗੇ।
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਨਾ ਮਨਜ਼ੂਰ ਕਰੋ ਨਾ।
ਕਮੇਟੀ ਨੂੰ
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਦੇਖੋ, ਅਸੀਂ ਬੇਨਤੀ ਕਰਤੀ ਆਪਣੀ, ਬਾਕੀ ਹੁਣ ਦੇਖਦੇ ਆ ਕੀ ਕਰਦੇ ਨੇ ਅਸੀਂ ਅਗਲਾ ਫੈਸਲਾ।
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਾ ਮਨਜ਼ੂਰ ਕਰੋ।
ਤਾਂ ਬਿਕਰਮ ਸਿੰਘ ਮਜੀਠੀਆ ਵੀ ਪਹੁੰਚੇ ਆ। ਮਜੀਠੀਆ ਹੁਣੀ ਕੀ ਕਹਿੰਦੇ ਆ, ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ। ਤਾਂ ਬਿਕਰਮ ਸਿੰਘ ਮਜੀਠੀਆ
ਨਾ ਮਨਜ਼ੂਰ ਕਰੋ।
ਤਾਂ ਬਿਕਰਮ ਸਿੰਘ ਮਜੀਠੀਆ ਵੀ ਪਹੁੰਚੇ ਨੇ। ਯੂਥ ਅਕਾਲੀ ਦਲ ਦੀ ਬੇਨਤੀ।
ਤਾਂ ਬੇਨਤੀ ਹੈ ਸਾਰਿਆਂ ਦੀ, ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਨੇ, ਕਿ ਪ੍ਰਧਾਨ ਜੀ ਦਾ ਅਸਤੀਫਾ ਨਾ ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ ਸਾਰਿਆਂ ਦਾ, ਇਹ ਸਾਡੀ ਬੇਨਤੀ ਭਾਵਨਾ ਜੀ।
ਹਾਂਜੀ, ਚਲੋ ਦੇਖਦੇ ਹਾਂ ਜੀ ਅੰਦਰ ਕੀ ਸਾਰਿਆਂ ਦਾ ਵੀ।
ਸਰਦਾਰ ਸੁਖਬੀਰ ਸਿੰਘ ਬਾਦਲ ਅਸਤੀਫਾ ਨਾ ਮਨਜ਼ੂਰ ਕਰੋ।
ਬਾਦਲ ਜਿੰਦਾਬਾਦ।
ਪ੍ਰਧਾਨ ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ, ਨਾ ਮਨਜ਼ੂਰ ਕਰੋ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀ ਦੇਖੋ, ਅੱਜ ਇੱਕ ਤਾਂ ਗੱਲ ਹੈਗੀ ਆ, ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਹੇ ਆ, ਬਹੁਤ ਵੱਡੀ ਗੱਲ ਆ। ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਇਹ, ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਿੱਟਾ ਕੇ ਐ ਖੜਾ।
ਪਹਿਲੇ ਨੰਬਰ ਤੇ ਜੀ, ਪਹਿਲੇ ਨੰਬਰ।
ਨਹੀਂ ਲੰਬੇ ਪਏ ਨੇ ਸਾਰੇ ਉੱਥੇ। ਆ ਪਹਿਲਾਂ ਕੈਪਟਨ ਪਿਆ ਸੀ, ਹੁਣ ਭਗਵੰਤ ਮਾਨ ਪਿਆ।
ਤੇ 8 ਸਾਲ ਤੋਂ ਸਰਕਾਰ ਨਹੀਂ, ਫਿਰ ਵੀ ਪ੍ਰਧਾਨ ਸਾਹਿਬ ਹਿੱਕ ਡਾਹ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਹਿੱਕ ਡਾਹ ਕੇ ਖੜੋ, ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅੰਦਾਜ਼ੀ ਰੋਕਣਾ। ਸੋ ਬੇਨਤੀ ਹੈ, ਸਾਡੀ ਭਾਵਨਾ ਨੂੰ ਜ਼ਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਹੀ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ। ਤੁਸੀਂ ਵੱਡੇ ਹੋ, ਕੋਈ ਸਾਡੇ ਤੋਂ ਉੱਚਾ ਨੀਵਾਂ ਬੋਲ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਹਾਂ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਹਾਂ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ
ਸਭ ਦੀ ਭਾਵਨਾ ਹੈ ਜੀ, ਯੂਥ ਹੈ ਚਾਹੇ ਬਜ਼ੁਰਗ ਹੈ, ਸਭ ਦੀ ਭਾਵਨਾ ਇਹੀ ਹੈ।
ਸਭ ਦੀ ਭਾਵਨਾ ਜੀ।
ਸ਼੍ਰੋਮਣੀ ਅਕਾਲੀ ਦਲ ਦੀ ਭਾਵਨਾ ਕਿ ਪ੍ਰਧਾਨ ਸਾਹਿਬ ਦਾ ਅਸਤੀਫਾ ਉਹਨਾਂ ਨੂੰ ਵਾਪਸ ਭੇਜਿਆ ਜਾਵੇ।
ਅਸੀਂ ਤਾਂ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ। ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ, ਨਾ ਫਸੋ, ਨਾ ਫਸੋ।
ਸੁਖਬੀਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਆਪਾਂ ਸਾਰੇ ਬਾਹਰ ਬੈਠਣਾ ਜਦ ਤੱਕ ਮੀਟਿੰਗ ਚੱਲਦੀ ਹੈ, ਸਾਰੇ ਚਾਹ ਪਾਣੀ ਛਕ ਕੇ ਬਾਹਰ ਆਓ ਜੀ ਸਾਰੇ।
ਇਹ ਵੀ ਗੱਲ ਸਰਬਜੀਤ ਝਿੰਜਰ ਹੁਣਾਂ ਨੇ ਕਹੀ ਹੈ। ਝਿੰਜਰ ਸਾਹਿਬ, ਤੁਸੀਂ ਮਜੀਠੀਆ ਸਾਹਿਬ ਨੂੰ ਵੀ ਇਹ ਗੱਲ ਕਹੀ ਹੈ ਕਿ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ ਸੁਖਬੀਰ ਸਿੰਘ ਬਾਦਲ ਦਾ। ਈਵਨ ਤੁਸੀਂ ਵੀ ਪੋਸਟ ਪਾਈ, ਤੁਸੀਂ ਕਿਹਾ ਕਿ ਫਿਰ ਮੇਰਾ ਵੀ ਅਸਤੀਫਾ ਮਨਜ਼ੂਰ ਕਰ ਲਿਆ ਜਾਵੇ। ਹੋਰ ਵੀ ਤਮਾਮ ਲੀਡਰਸ਼ਿਪ, ਤੁਸੀਂ, ਮੈਂ ਤੁਹਾਡਾ ਬਿਆਨ ਸੁਣ ਰਿਹਾ ਸੀ, ਤੁਸੀਂ ਕਹਿ ਰਹੇ ਸੀਗੇ ਕਿ ਫੋਨ ਤੇ ਤੁਹਾਨੂੰ ਅਕਾਲੀ ਦਲ ਦੀ ਜੋ ਲੀਡਰਸ਼ਿਪ ਹੈ, ਯੂਥ ਦੇ ਜੋ ਲੋਕ ਆ, ਉਹ ਭੇਜ ਰਹੇ ਆ ਅਸਤੀਫੇ। ਤਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਇਹ ਪ੍ਰੈਸ਼ਰ ਪੋਲਿਟਿਕਸ ਹੈ, ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਹੈ। ਤੁਸੀਂ ਕੀ ਸੋਚ ਰਹੇ ਹੋ ਬੇਸਿਕਲੀ?
ਅਸੀਂ ਆਪਣੀ ਭਾਵਨਾ ਦੱਸ ਨਹੀਂ ਸਕਦੇ, ਸਾਡਾ ਪਾਰਟੀ 'ਚ ਹੱਕ ਨਹੀਂ ਬਣਦਾ। ਅਸੀਂ ਇਕੱਲਾ ਪੋਸਟ ਨਹੀਂ ਪਾਈ, ਮੈਂ ਸਮੇਤ ਕੋਰ ਕਮੇਟੀ ਸਮੇਤ ਸਕੱਤਰ ਜਨਰਲ ਸਮੇਤ ਜ਼ਿਲ੍ਹਾ ਪ੍ਰਧਾਨ ਸਮੁੱਚਾ ਸਾਰਾ ਯੂਥ ਵਿੰਗ ਅਸੀਂ ਅਸਤੀਫੇ ਲਿਖ ਕੇ ਸਾਈਨ ਕਰਕੇ ਸਮੂਹਕ ਰੂਪ 'ਚ ਸਾਰੀ ਪਾਰਟੀ ਯੂਥ ਵਿੰਗ ਆਪਣਾ ਅੰਦਰ ਪ੍ਰਧਾਨ ਸਾਹਿਬ, ਕਾਰਜਕਾਰੀ, ਕੋਰ ਕਮੇਟੀ, ਵਰਕਿੰਗ ਕਮੇਟੀ ਨੂੰ ਅਸਤੀਫਾ ਦੇ ਆਏ ਆ। ਮਤਲਬ ਦੇਖੋ, ਅੱਜ ਹਾਲਾਤ ਇਹ ਨੇ ਮੇਰੇ ਵੀਰ, ਇੱਕ ਗੱਲ ਸਮਝਣੀ ਪੈਣੀ ਆ। ਉਹੀ ਜਿਹੜਾ 92 93 ਚ ਵੱਖਵਾਦੀ ਅੱਤਵਾਦੀ ਆਖਦੇ ਸੀ, ਅੱਜ ਫੇਰ ਕਹਿੰਦੇ ਨੇ ਨਾ, ਕਿਉਂਕਿ ਅਕਾਲੀ ਦਲ ਨੂੰ ਤਾਂ ਘੇਰਾ ਪਾਇਆ ਹੋਇਆ ਇਹਨਾਂ ਨੇ, ਪ੍ਰਧਾਨ ਸਾਹਿਬ ਘਰੇ ਬੈਠੇ ਨੇ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਹੁਣ ਤੱਕ ਕਿੰਨੇ ਮੁੱਖ ਮੰਤਰੀ, ਸੰਤਰੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਪ੍ਰਧਾਨ, ਕਿੰਨੇ ਬੰਦੇ ਆ ਲਏ, ਕਿੰਨਿਆਂ ਨੂੰ ਤਨਖਾਹ ਲੱਗ ਲਈ, ਕਿਸੇ ਨੇ ਅਸਤੀਫਾ ਦਿੱਤਾ? ਪ੍ਰਧਾਨ ਸਾਹਿਬ ਨੀਵੇਂ ਹੋ ਕੇ ਗਏ, ਉਹਨਾਂ ਨੇ ਕਾਰਜਕਾਰੀ ਪ੍ਰਧਾਨ ਵੀ ਅੱਗੇ ਪਾਰਟੀ ਨੇ ਲਾਇਆ, ਅੱਗੇ ਪਾਰਲੀਮੈਂਟ ਬੋਰਡ ਵੀ ਬਣਾਇਆ, ਅਸਤੀਫਾ ਵੀ ਦੇ ਦਿੱਤਾ। ਫਿਰ ਇੱਕ ਇਨਸਾਨ ਹੁਣ ਜੇ ਇੰਨਾ ਝੁਕਿਆ ਹੋਇਆ ਹੈ, ਹੁਣ ਆਪਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਆਪਾਂ ਪਾਰਟੀ ਬਚਾਉਣੀ ਆ, ਆਪਾਂ ਜਿਹੜਾ ਬੰਦਾ ਦਿੱਲੀ ਅੱਗੇ ਹਿੱਕ ਤਾਣ ਕੇ ਖੜਾ ਉਹਦੇ ਨਾਲ ਖੜੀਏ, ਫਿਰ ਆਪਣਾ ਫਰਜ਼ ਨਹੀਂ ਬਣਦਾ? ਅੱਜ ਇਹ ਦਿੱਲੀ ਵਾਲੇ ਕੀ ਕਰ ਰਹੇ ਨੇ, ਅੱਜ ਕੈਨੇਡਾ 'ਚ ਕੀ ਹੋਇਆ, ਅੱਜ ਪੰਜਾਬ 'ਚ ਕੀ ਹੋ ਰਿਹਾ, ਇੰਡੀਆ 'ਚ ਕੀ ਹੋ ਰਿਹਾ, ਹਰੇਕ ਨੂੰ ਆਹ ਦਸਤਾਰਾਂ ਵਾਲਿਆਂ ਨੂੰ ਕਹਿੰਦੇ ਨੇ ਵੱਖਵਾਦੀ, ਅੱਤਵਾਦੀ।
ਕੋਈ ਵੱਖਵਾਦੀ ਅੱਤਵਾਦੀ ਨਹੀਂ। ਜਿਹੜੇ ਵੱਖਵਾਦੀ ਹੈਗੇ ਨੇ, ਉਹਨਾਂ ਦੇ ਵੀ ਤਸ਼ੱਦਦ ਹੋਇਆ। ਧੀਆਂ ਭੈਣਾਂ ਨੂੰ ਬਿਠਾ ਲਿਆ ਅਗਲਿਆਂ ਦੇ ਸਾਹਮਣੇ ਥਾਣਿਆਂ 'ਚ, ਕੱਪੜੇ ਕਢਾ ਕੇ ਪੱਤ ਲੁੱਟੀ ਗਈ, ਸਾਰਾ ਸਾਰਾ ਪਰਿਵਾਰ ਗੋਲੀਆਂ ਮਾਰ ਕੇ ਮਾਰਤੇ, ਤਾਂ ਅਗਲੇ ਵੱਖਵਾਦੀ ਦੀਆਂ ਗੱਲਾਂ ਕਰਦੇ ਨੇ। ਉਹੀ ਕਿਸੇ ਨੂੰ ਸ਼ੌਂਕ ਆ ਵੱਖਵਾਦੀ ਗੱਲ ਕਰਨ ਦਾ? ਸ਼੍ਰੋਮਣੀ ਅਕਾਲੀ ਦਲ ਤਾਂ ਸਪਸ਼ਟ ਕਹਿੰਦਾ ਕਿ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ, ਖਾਸ ਕਰਕੇ ਸਿੱਖਾਂ ਨੇ ਦਿੱਤੀਆਂ, ਅਕਾਲੀ ਦਲ ਦੇ ਆਗੂਆਂ ਨੇ ਦਿੱਤੀਆਂ। ਦੇਸ਼ ਕਿਸੇ ਦਾ ਨਹੀਂ, ਦੇਸ਼ ਸਾਡਾ। ਤੇ ਜੇ ਹੱਕਾਂ ਦੀ ਗੱਲ ਕਰਨੀ, ਦਸਤਾਰਾਂ ਦੀ ਗੱਲ ਕਰਨੀ, ਹੱਕ ਅਧਿਕਾਰਾਂ ਦੀ ਗੱਲ ਕਰਨੀ, ਸੰਸਥਾ ਦੇ ਹੱਕ ਦੇ ਵਿੱਚ ਬੋਲਣਾ, ਉਹਨਾਂ ਦੀ ਦਖਲਅੰਦਾਜ਼ੀ ਦੇ ਰੋਕਣਾ, ਤੇ ਜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ, ਅਧਿਕਾਰਾਂ ਦੀ ਗੱਲ ਕਰਨੀ, ਵੱਖਵਾਦੀ ਅੱਤਵਾਦੀ ਫਿਰ ਹੈਗੇ ਆ ਭਾਈ, ਫਿਰ ਕਹਿ ਲਓ ਜੋ ਕਹਿਣਾ।
ਅਸਤੀਫਾ ਤੁਸੀਂ ਕਹਿ ਰਹੇ ਹੋ ਕਿ ਮਨਜ਼ੂਰ ਨਾ ਕੀਤਾ ਜਾਵੇ ਸੁਖਬੀਰ ਸਿੰਘ ਬਾਦਲ ਦਾ। ਜੇ ਵਰਕਿੰਗ ਕਮੇਟੀ ਤੇ ਡਿਸੀਜਨ ਲੈਂਦੀ ਕਿ ਇੱਕ ਪ੍ਰਧਾਨ ਕਿਸੇ ਹੋਰ ਨੂੰ ਚੁਣ ਲਿਆ ਜਾਊਗਾ, ਕਿਉਂਕਿ ਅੱਗੇ ਇਲੈਕਸ਼ਨ ਵੀ ਆ ਰਹੇ ਆ, ਤਾਂ ਫਿਰ ਕੀ ਡਿਸੀਜਨ ਰਹੂਗਾ?
ਸਾਡਾ ਸਪਸ਼ਟ ਹੈ ਜੀ, ਅਸਤੀਫਾ ਨਾ ਮਨਜ਼ੂਰ ਕੀਤਾ ਜਾਵੇ। ਅਸੀਂ ਆਪਣਾ ਸਾਰੇ ਸਮੇਤ, ਮੈਂ ਪ੍ਰਧਾਨ, ਸਾਰਾ ਯੂਥ ਵਿੰਗ ਆਪਣਾ ਅਸਤੀਫਾ ਅੰਦਰ ਦੇ ਆਏ।
ਤੁਸੀਂ ਅਸਤੀਫਾ ਦੇ?
ਬਿਲਕੁਲ ਦੇ ਆਏ ਜੀ।
ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦਿਆ, ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ, ਮੇਰੇ ਵਾਸਤੇ ਬਹੁਤ ਅਸੰਭਵ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ, ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ, ਕਰਦਾ ਰਹਾਂਗਾ। ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ, ਸੋ ਉਹਨਾਂ ਨੇ ਪਾਰਟੀ ਛੱਡੀ ਆ। ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੇ ਆ, ਭਾਈ ਜਥੇਦਾਰਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮੰਗਾ ਮੰਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ, ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ। ਕਿਸ ਦਾ ਕਿਸ ਤਰ੍ਹਾਂ ਦੇ ਚੰਦੂ ਮਾਜਰਾ ਸਾਹਿਬ ਜਾਂ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰਾਂ ਕਿ ਜਥੇਦਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ? ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜਥੇਦਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਹਾਂ, ਉਹਨਾਂ ਨੂੰ ਕਿਹੜੀ ਸਜ਼ਾ ਦਈਏ? ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ। ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ।
ਤੁਸੀਂ ਪਾਰਟੀ ਛੱਡ ਰਹੇ ਜਾਂ ਮੁੰਡੀ
ਅਸੀਂ ਦੇਖੋ, ਮੈਂ ਤਾਂ ਕਲੀਅਰ ਕੱਟ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੈਂ ਪਾਰਟੀ 'ਚ ਨਹੀਂ ਰਹਿ ਸਕਦਾ।
ਤੁਸੀਂ ਫਿਰ ਆਮ ਵਰਕਰ
ਅਸਤੀਫਾ ਦੇ ਦਿਓ।
ਤੁਸੀਂ ਆਮ ਵਰਕਰ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ?
ਮੈਂ ਤਾਂ ਪਾਰਟੀ ਤੋਂ ਅਸਤੀਫਾ ਦਿਆ ਜੀ, ਇੱਕ ਸੋਸ਼ਲ ਵਰਕਰ ਦੇ ਤੌਰ ਤੇ। ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ, ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ।
ਅਹੁਦਿਆਂ ਤੋਂ ਅਸਤੀਫਾ ਦਿੱਤਾ?
ਵਰਕਿੰਗ
ਉਹ ਭਖਿਆ ਹੋਇਆ ਦੇਖ ਸਕਦੇ ਹੋ ਤੁਸੀਂ, ਵਰਕਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ ਔਰ ਸਰਬਜੀਤ ਸਿੰਘ ਝਿੰਜਰ ਹੋਣੀ ਨੇ ਉਹ ਬਰੀਫ ਕਰ ਰਹੇ ਨੇ ਤੇ ਨਾਲ ਹੀ ਅਕਾਲੀ ਦਲ ਦੀ ਤਮਾਮ ਜੋ ਪੂਰੀ ਲੀਡਰਸ਼ਿਪ ਹੈ ਉਹ ਪਹੁੰਚੀ ਹੋਈ ਹੈ ਅਕਾਲੀ ਦਲ ਦੇ ਦਫ਼ਤਰ। ਤਾਂ ਤਮਾਮ ਜੋ ਲੀਡਰ ਨੇ ਉਹ ਇਸ ਤਰ੍ਹਾਂ ਦੀ ਗੱਲ ਕਹਿ ਰਹੇ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਤਾਂ ਫਿਰ ਅਸੀਂ ਵੀ ਅਸਤੀਫਾ ਦੇ ਦਿਆਂਗੇ। ਔਰ ਕਿਉਂਕਿ ਯੂਥ ਅਕਾਲੀ ਦਲ ਦੀ ਜੋ ਲੀਡਰਸ਼ਿਪ ਹੈ ਉਸ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ, ਤਮਾਮ ਜੋ ਲੀਡਰਸ਼ਿਪ ਹੈ ਉਹ ਪਹੁੰਚੀ ਹੋਈ ਹੈ। ਯੂਥ ਅਕਾਲੀ ਦਲ ਦੇ ਜੋ ਪ੍ਰੈਜ਼ੀਡੈਂਟ ਨੇ ਸਰਬਜੀਤ ਸਿੰਘ ਝਿੰਜਰ, ਉਹਨਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਜੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ ਤਾਂ ਫਿਰ ਸਾਡਾ ਵੀ ਅਸਤੀਫਾ ਪ੍ਰਵਾਨ ਕਰ ਲਿਆ ਜਾਵੇ, ਸਾਡਾ ਵੀ ਫਿਰ ਅਸਤੀਫਾ ਨਾਲ ਦੀ ਨਾਲ ਹੀ ਸਮਝਿਆ ਜਾਵੇ। ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ। ਤਾਂ ਸਰਬਜੀਤ ਸਿੰਘ ਝਿੰਜਰ ਬਰੀਫ ਕਰ ਰਹੇ ਆ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇੱਧਰ ਹੋਰ ਵੀ ਲੀਡਰ ਨੇ, ਤਜਿੰਦਰ ਨਿੱਜਰ ਹੁਣੀ ਨੇ ਤੇ ਹੋਰ ਤਮਾਮ ਪੂਰੀ ਲੀਡਰਸ਼ਿਪ ਜਿਹੜੀ ਹੈ ਉਹ ਖੜੀ ਹੈ। ਸਰਬਜੀਤ ਝਿੰਜਰ ਕਹਿ ਰਹੇ ਨੇ, ਸੁਣ ਲੈਂਦੇ ਹਾਂ।
ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਉਹਨਾਂ ਨੇ ਰਾਜ ਭਾਗ ਛੱਡਿਆ ਸੀ ਜਾਂ ਜਥੇਦਾਰ ਸਾਹਿਬ ਨੇ ਛਡਾਇਆ ਸੀ? ਗਏ ਸੀ ਨਾ, ਤਨਖਾਹ ਲੱਗੀ ਸੀ। 104 ਸਾਲ ਦੀ ਪਾਰਟੀ ਹੋ ਗਈ। ਸ਼੍ਰੋਮਣੀ ਅਕਾਲੀ ਦਲ ਦੇ ਕਿੰਨੇ ਪ੍ਰਧਾਨ, ਕਿੰਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਮੁੱਖ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਕਿੰਨਿਆਂ ਨੂੰ ਤਨਖਾਹ ਲੱਗੀ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਅਸਤੀਫਾ ਦਿੱਤਾ ਕਿਸੇ ਨੇ? ਇਹ ਨਾਗਪੁਰ ਅਕਾਲੀ ਦਲ ਵਾਲੇ ਜਾਣਬੁੱਝ ਕੇ ਮਤਲਬ ਆਪਣੀ ਚਾਲ, ਕਿਉਂਕਿ ਮਗਰ ਕੁਝ ਹੋਰ ਹੈ। ਪ੍ਰਧਾਨ ਸਾਹਿਬ ਨੇ ਭਾਵੁਕ ਹੋ ਕੇ ਅਸਤੀਫਾ ਦਿੱਤਾ। ਸੋ ਸਮੁੱਚਾ ਯੂਥ ਵਿੰਗ ਬੇਨਤੀ ਕਰਕੇ ਅੰਦਰ ਵਰਕਿੰਗ ਕਮੇਟੀ ਨੂੰ ਕਿ ਅਸਤੀਫਾ ਨਾ ਮਨਜ਼ੂਰ ਕਰੋ, ਨਹੀਂ ਅਸੀਂ ਪਹਿਲੀ ਵਾਰ ਹੋਊਗਾ ਪਾਰਟੀ ਦਫ਼ਤਰ ਦੇ ਵਿੱਚ ਪਾਰਟੀ ਦੇ ਲੀਡਰਾਂ ਦੇ ਖਿਲਾਫ ਪਾਰਟੀ ਦਾ ਯੂਥ ਵਿੰਗ ਇੱਥੇ ਬਾਹਰ ਧਰਨੇ ਤੇ ਬੈਠੂਗਾ, ਅਸੀਂ ਗੇਟ ਨੂੰ ਜਿੰਦਾ ਲਾ ਕੇ ਬਾਹਰ ਬਹਿ ਜਾਣਾ। ਇਹ ਕੋਈ ਅਸੀਂ ਮਜ਼ਾਕ ਨਹੀਂ ਕਰ ਰਹੇ। ਦਿੱਲੀ ਅੱਗੇ ਹਿੱਕ ਡਾਹ ਕੇ ਖੜਾ, ਪੰਜਾਬ ਲਈ ਖੜਾ। ਵਿਕਾਸ ਲਾ ਲਓ, ਯਾਦਗਾਰਾਂ ਲਾ ਲਓ, ਡਿਵੈਲਪਮੈਂਟ ਮਾਡਲ ਲਾ ਲਓ, ਜਿਹੜਾ ਮਰਜ਼ੀ ਮਾਡਲ ਕੱਢ ਲਿਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੋਈ ਨੇੜੇ ਤੇੜੇ ਵੀ ਨਹੀਂ। ਤਾਂ ਸੁਖਬੀਰ ਸਿੰਘ ਬਾਦਲ ਚੁੱਭਦਾ ਵਿਰੋਧੀਆਂ ਨੂੰ, ਦਿੱਲੀ ਅੱਗੇ ਖੜਦਾ, ਲੜਦਾ, ਮਰਦਾ ਤੇ ਕੋਈ ਡਰਦਾ ਨਹੀਂ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਿੱਲੀ ਏਜੰਡੇ ਵਾਲਿਆਂ ਨੂੰ ਚੁੱਭਦਾ। ਉਸ ਇਨਸਾਨ ਦੇ ਨਾਲ ਖੜਨਾ ਜ਼ਰੂਰੀ ਆ ਜੇ ਅਕਾਲੀ ਦਲ ਬਚਾਉਣਾ। ਸੋ ਇਸ ਲਈ ਸਮੁੱਚਾ ਯੂਥ ਵਿੰਗ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਜਿਹੜੇ ਬਹੁਤ ਧੰਨਵਾਦ, ਅੱਜ ਅਸਤੀਫੇ ਜੇਲ੍ਹ 'ਚ ਪਾ ਕੇ ਆਏ ਨੇ ਕਿ ਜੇ ਪ੍ਰਧਾਨ ਸਾਹਿਬ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਸਾਡੇ ਵੀ ਅਸਤੀਫੇ ਨਾਲ ਹੀ ਮਨਜ਼ੂਰ ਸਮਝੋ। ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕਿ ਤੁਸੀਂ ਭਾਵੁਕ ਨਾ ਹੋ, ਤੁਹਾਡੀਆਂ ਜਜ਼ਬਾਤਾਂ ਨੂੰ ਸਮਝਦੇ ਆ, ਤੁਹਾਡੀ ਭਾਵਨਾ ਨੂੰ ਸਮਝਦੇ ਆ, ਪਰ ਤੁਸੀਂ ਪਾਰਟੀ ਦੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝੋ ਤੇ ਅਸਤੀਫਾ ਵਾਪਸ ਲਓ ਤੇ ਇਹ ਵਿਰੋਧੀਆਂ ਦੀ ਚਾਲ ਵਿੱਚ ਨਾ ਫਸੋ।
ਬਾਗੀ ਅਕਾਲੀ ਕਹਿੰਦੇ ਕਿ ਇਹ ਕੰਮ ਬਹੁਤ ਪਹਿਲਾਂ ਕਰ ਲੈਣਾ।
ਮੈਂ ਕਿਹਾ ਬਾਗੀ ਜਿਹੜੇ ਅਕਾਲੀ ਨੇ ਉਹ ਲੰਬੇ ਪਏ ਨੇ ਦਿੱਲੀ ਅੱਗੇ, ਨਾਗਪੁਰ ਅੱਗੇ। ਇਹੋ ਫਰਕ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਿ ਸਮਝੌਤਾ ਰਿਹਾ ਬੀਜੇਪੀ ਨਾਲ ਸਾਡਾ ਵੀ, ਪਰ ਲੰਬਿਆ ਨਹੀਂ ਪਿਆ ਜੱਟ ਕਦੇ। ਅੱਜ ਟਵਿੱਟਰ ਤੇ, ਇੰਡੀਆ ਦੇ ਟਵਿੱਟਰ ਤੇ ਇੱਕ ਨੰਬਰ ਤੇ ਟ੍ਰੈਂਡਿੰਗ ਕਰ ਰਿਹਾ, ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ। ਐਵੇਂ ਨਹੀਂ ਜੱਟ ਅੱਜ ਉੱਥੇ ਵੀ ਸਪੋਰਟ ਸਰਦਾਰ ਸੁਖਬੀਰ ਸਿੰਘ ਬਾਦਲ ਟ੍ਰੈਂਡਿੰਗ ਕਰ ਰਿਹਾ ਟਵਿੱਟਰ ਤੇ। ਇਹ ਤੁਸੀਂ ਮੀਡੀਆ ਵਾਲੇ ਸਮਝਦੇ ਹੋ।
ਸਾਹਿਬ, ਵਿਰੋਧੀ ਕਹਿੰਦੇ ਪ੍ਰੈਸ਼ਰ ਪੋਲਿਟਿਕਸ ਹੈ ਕਿ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ।
ਯਾਰ ਯਾਰ ਵਿਰੋਧੀ ਤਾਂ ਬਹੁਤ ਕੁਝ ਕਹਿੰਦੇ ਨੇ, ਅਸੀਂ ਧਾਰ ਨਹੀਂ ਮਾਰਦੇ ਇਹੋ ਜਿਹੇ ਵਿਰੋਧੀਆਂ ਦੀ। ਮੇਰੇ ਤੇ ਕੀ ਕਹਾਉਂਦੇ ਨੇ ਉਹ? ਇਹ ਸਾਰੇ ਬਕਾਊ ਮਾਲ ਹੈ, ਦਲਾਲ ਬਣੇ ਨੇ ਦਿੱਲੀ ਦੇ। ਇਹ ਤਾਂ ਚਾਹੁੰਦੇ ਨੇ ਕਿ ਪ੍ਰਧਾਨ ਸਾਹਿਬ ਪਾਸੇ ਹੋਵੇ ਤੇ ਅਸੀਂ ਮਨਮਾਨੀਆਂ ਕਰੀਏ, ਦਿੱਲੀ ਦੇ ਨਾਲ ਪਾ ਕੇ ਸਾਂਢਾਂ ਗਾਂਢਾਂ ਲੈ ਕੇ, ਵਜ਼ੀਰੀਆਂ ਲੈ ਕੇ, ਸਿਕਿਉਰਟੀਆਂ ਅਸੀਂ ਚੰਮਦੀਆਂ ਚਲਾਈਏ। ਇੱਥੇ ਕਦੇ ਨਹੀਂ ਹੋਣ ਦਿਆਂਗੇ, ਕਦੇ ਵੀ। ਮੈਂ ਕਿਹਾ ਸਾਰਾ ਪਿੰਡ ਮਰ ਜੇ ਮਿੱਤਰਾ, ਉਹਨਾਂ ਨੂੰ ਨਹੀਂ ਕੁਝ ਬਣਨ ਦਿੰਦੇ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਪਾਰਟੀ ਦਾ ਹਰੇਕ ਵਰਕਰ ਖੜਾ, ਕਿਉਂਕਿ ਸਮਝਦਾ ਉਹਨੇ ਜੋ ਕਿਹਾ ਕਰਕੇ ਦਿਖਾਇਆ ਨਾ। 5 ਸਾਲ ਕੈਪਟਨ ਲੰਘ ਗਿਆ, ਚੰਨੀ ਲੰਘ ਗਿਆ, ਆ ਭਗਵੰਤ ਮਾਨ ਲੰਘ ਗਿਆ। ਭਗਵੰਤ ਮਾਨ ਦੇ ਪੱਲੇ ਕੱਖ ਨਹੀਂ, ਨਾ ਉਹਦਾ ਦਰਜੀ ਆਪਣਾ, ਨਾ ਉਹਦਾ ਡਰਾਈਵਰ ਆਪਣਾ, ਨਾ ਰਸੋਈਆ ਆਪਣਾ, ਨਾ ਪੀਏ ਆਪਣਾ, ਨਾ ਉਹਦਾ ਪ੍ਰਿੰਸੀਪਲ ਸੈਕਟਰੀ ਆਪਣਾ, ਨਾ ਵਿੱਤ ਸਲਾਹਕਾਰ ਆਪਣਾ, ਉਹਦੇ ਪੱਲੇ ਕੱਖ ਨਹੀਂ। ਜਿਵੇਂ ਕੈਪਟਨ ਬੀਜੇਪੀ ਨੱਠਿਆ ਸੀ ਉਵੇਂ।